ਬਾਬਾ ਜੀ, ਕੀ ਇਹੀ ਕੰਮ ਕਰਦੇ ਹੋ? ਮਾਤਾ ਜੀ ਰਿਕਸ਼ਾ ਹੀ ਚਲਾਉਂਦੇ ਆ?
ਧੱਕਾ ਲਾਇਆ ਤੇ ਪੁਲ ਜਦੋਂ ਤਾਂਹ ਨੂੰ ਨਹੀਂ ਚੜ੍ਹਦੇ ਤੇ ਥੱਲੇ।
ਅੱਛਾ, ਅੱਛਾ, ਕੀ ਗੱਲ ਹੋ ਗਈ ਆ?
ਮੈਂ ਪਿੱਛੋਂ ਧੱਕਾ ਲਾਇਆ ਤੇ ਇਹਨੇ ਤਾਂਹ ਚੜ੍ਹਾਇਆ।
ਠੀਕ ਹੋ? ਠੀਕ ਹੋ ਤੁਸੀਂ?
ਹਾਂਜੀ, ਠੀਕ ਹੈ।
ਚਲੋ ਸ਼ੁਕਰ ਆ। ਰੋਟੀ ਪਾਣੀ ਕਿੱਦਾਂ ਚੱਲਦਾ?
ਰੋਟੀ ਪਾਣੀ ਇਹੋ ਹੀ ਦਿੰਦਾ।
ਇਹੀ ਦਿੰਦਾ ਜੀ ਰਿਕਸ਼ਾ ਹੀ?
ਆਹ ਵਿੱਚ ਗਲਾਸ ਰੱਖੇ।
ਅੱਛਾ, ਕਿਰਾਏ ਤੇ ਆ ਰਿਕਸ਼ਾ?
ਇਹ ਕਿਰਾਏ ਵਾਲਿਆਂ ਦਾ।
ਕਿਰਾਏ ਤੇ ਆ? ਹਾਂਜੀ, ਹਾਂਜੀ। ਧੰਨ ਗੁਰੂ ਰਾਮਦਾਸ। ਤੇ ਕਿਸੇ ਨੇ ਲੈ ਕੇ ਨਹੀਂ ਦਿੱਤਾ ਬਾਬਾ ਜੀ ਅਜੇ ਤੱਕ?
ਉਹ ਸਾਡਾ ਟਾਕਰਾ ਹੀ ਨਹੀਂ ਹੁੰਦਾ, ਕਿਸਮਤ ਦੀ ਖੇਡ ਆ, ਟਾਕਰਾ ਹੋਇਆ ਸੀ ਤੁਹਾਡਾ ਐਡਾ ਕੁ ਬੱਚਾ ਸੀ।
ਅੱਛਾ ਜੀ।
ਤੇ ਉਹਨੇ ਮੈਨੂੰ ਦਿੱਤਾ ਸੀ 100।
ਚੱਪਲਾਂ ਨਹੀਂ ਹੈਗੀਆਂ?
ਨਹੀਂ, ਚੱਪਲ ਨਹੀਂ ਹੈਗੀ, ਜੁੱਤੀ ਟੁੱਟ ਗਈ ਤੇ ਉਹਦੇ ਵਿੱਚ ਗੀਟੇ ਵੜ ਜਾਂਦੇ ਤੇ।
ਚੱਪਲ ਨਹੀਂ ਹੈਗੀ। ਧੰਨ ਗੁਰੂ ਰਾਮਦਾਸ। ਚੱਪਲ ਨਹੀਂ ਹੈਗੀ। ਕਿੱਥੇ ਆ? ਜਾ ਉਹ ਦੁਕਾਨ ਤੋਂ ਨਾ, ਨੰਬਰ ਕਿੰਨਾ ਮਾਤਾ ਚੱਪਲ ਦਾ?
ਹੋਣਾ 6 ਨੰਬਰ।
6 ਆ? 6, 6 ਨੰਬਰ।
ਤੁਹਾਡੇ ਨਾ ਦਿੱਤਾ ਸੀ ਮੈਨੂੰ।
ਕੋਈ ਨਹੀਂ। ਕਿਹਨੇ ਦਿੱਤਾ ਸੀ ਇੱਕ ਨੰਬਰ ਮੇਰਾ?
ਉੱਥੇ ਮੁੰਡਾ ਸੀ ਇੰਨੇ ਕੁ ਜਿੱਡਾ।
ਅੱਛਾ।
ਤੇ ਉਹ ਆਂਹਦਾ ਵੀ ਆਹ ਲੈ 100 ਰੁਪਈਆ ਤੇ ਆਹ ਤੈਨੂੰ ਰਕਸ਼ਾ ਨਵਾਂ ਦੇਵਾਂ, ਤੁਹਾਡਾ ਕਾਰਡ ਹੈਗਾ ਇੱਥੇ।
ਅੱਛਾ, ਉਹਨੇ ਮਤਲਬ ਇੱਕ ਨੰਬਰ ਦਿੱਤਾ ਮੇਰਾ?
ਹਾਂਜੀ, ਹਾਂਜੀ।
ਅੱਛਾ। ਮਾਤਾ, ਕਿ ਚੱਪਲ ਨਹੀਂ ਹੈਗੀ ਤੇਰੀ ਕੋਲ?
ਨਹੀਂ, ਚੱਪਲ ਤੇ ਮੇਰੇ ਘਰ ਵੀ ਨਹੀਂ ਹੈਗੀ ਪਾਉਣ ਲਈ।
ਕਿ ਚੱਪਲ ਵੀ ਨਹੀਂ ਹੈਗੀ?
ਨਾ।
ਧੰਨ ਗੁਰੂ ਰਾਮਦਾਸ। ਆਹ ਫੜੋ ਪੈਸੇ, ਤੂੰ ਪਹਿਲੇ ਮਾਤਾ ਇਹਦੇ ਨਾਲ ਜਾ ਕੇ ਚੱਪਲ ਇੱਕ ਲੈ ਕੇ ਆ, ਠੀਕ ਆ? ਆਹ ਸ਼ਰਟਾਂ ਕਿੰਨੀਆਂ ਪਈਆਂ ਜੀ ਬਾਬਿਓ?
ਉਹ ਠੰਡ ਲੱਗਦੀ ਆ।
ਇੱਕ, ਦੋ, ਤਿੰਨ, ਚਾਰ। ਚਾਰ, ਚਾਰ ਸ਼ਰਟਾਂ। ਚਾਰ ਸ਼ਰਟਾਂ। ਠੰਡ ਲੱਗਦੀ ਆ?
ਤੇ ਹੋਰ।
ਤੇ ਫਿਰ ਸਵੈਟਰ ਨਹੀਂ ਹੈਗਾ?
ਤੁਹਾਡੇ ਕਾਕੇ ਨੇ ਵੇਖਿਆ ਨਾ, ਉਹਨੇ ਦਿੱਤਾ ਸੀ ਨੰਬਰ।
ਅੱਛਾ।
ਉਹਨੇ ਕਿਹਾ ਤੈਨੂੰ
ਨਹੀਂ, ਮੈਂ ਨਹੀਂ ਹੈਗਾ ਨਿਰਵੈਰ ਸਿੰਘ, ਕੋਈ ਹੋਰ ਆ। ਉਹਨਾਂ ਨੇ ਮੈਨੂੰ ਭੇਜਿਆ ਵਾ। ਤੁਹਾਡੇ ਨਾਲ ਗੱਲ ਹੋਈ ਸੀ ਨਾ ਭਾਜੀ ਹੁਣੇ, ਮੈਂ ਕੋਈ ਸਿੰਘ ਭੇਜਦਾ।
ਹਾਂ, ਹਾਂ।
ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਜਾਓ ਵੇਖ ਕੇ ਆਓ ਕੋਈ ਸਿੰਘ ਹੈਗਾ ਨਹੀਂ ਹੈਗਾ। ਕੋਈ ਨਹੀਂ ਬਾਬਿਓ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਜਿਹਨੂੰ ਤੁਸੀਂ ਮੰਨਦੇ ਹੋ ਨਾ, ਸਤਿਗੁਰੂ ਹੈਗੇ, ਹਾਜ਼ਰ ਨਾਜ਼ਰ ਆ, ਠੀਕ ਹੈ ਨਾ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ। ਦਸਤਾਰਾਂ ਕਿੰਨੀਆਂ ਮੈਨੂੰ ਦੱਸੋ?
ਦਸਤਾਰ ਨਹੀਂ, ਐਵੇਂ ਝੂਠ ਨਹੀਂ ਮਾਰਦਾ।
ਹੈ ਹੀ ਨਹੀਂ, ਇਹੀ ਬਸ।
ਹਾਂਜੀ, ਆਹੋ ਹੀ, ਇਹੀ ਇਸ ਤਰ੍ਹਾਂ ਬਸ।
ਦਸਤਾਰਾਂ ਕਿੰਨੀਆਂ ਮੈਂ ਪੁੱਛਣ ਡਿਆ?
ਇਹ ਇੱਕ ਦਸਤਾਰ ਹੈ, ਇਹੋ ਹੀ ਮੈਂ ਰੋਜ਼ ਪਹਿਨੀ, ਇਹੋ ਦੋ ਦੋ ਮਹੀਨੇ ਬਾਅਦ ਛੱਡ।
ਹਾਂ, ਹਾਂ।
ਆਪ ਇੱਕ ਦੋ ਹੀ ਇਸ ਤਰ੍ਹਾਂ ਦੀ ਹੀ ਆ।
ਦੋ ਪੱਗਾਂ ਤੇ ਕਹੀ ਕਸਮੈਲੀਆਂ।
ਉਹ ਵੀ ਜਿਹਨੇ ਤੁਹਾਨੂੰ ਨੰਬਰ ਦਿੱਤਾ ਸੀ ਨਾ, ਫੋਟੋ ਦਿੱਤੀ ਆ।
ਉਹਨੇ ਤੁਹਾਨੂੰ ਦਿੱਤੀ ਹੋਈ ਦਸਤਾਰ?
ਦੋ ਪੱਗਾਂ ਦਿੱਤੀਆਂ ਨੇ।
ਉਹਨੇ ਤੁਹਾਨੂੰ ਦੋ ਦੋ ਪੱਗਾਂ ਦਿੱਤੀਆਂ?
ਹਾਂ, ਦੋ।
ਆਪਣੀਆਂ ਪੁਰਾਣੀਆਂ?
ਹਾਂਜੀ, ਹਾਂਜੀ।
ਧੰਨ ਗੁਰੂ ਰਾਮਦਾਸ। ਇਹ ਸਿੱਖਾਂ ਦੇ ਹਾਲ ਆ, ਪੁਰਾਣੀਆਂ ਘਸਮੈਲੀਆਂ ਦਸਤਾਰਾਂ। ਤੇ ਸਿੱਖੋ, ਆਹ ਦੇਖੋ, ਆਹ ਬਾਬਾ ਜੀ ਸ਼ਰਟਾਂ ਵਿਖਾਇਓ ਕਿੰਨੀਆਂ। ਇੱਕ, ਦੋ, ਤਿੰਨ। ਇਹ ਕਿਉਂ ਪਾਈਆਂ? ਠੰਡ, ਠੰਡ ਕਰਕੇ। ਧੰਨ ਗੁਰੂ ਰਾਮਦਾਸ। ਤੇ ਹੈਂ, ਇਹ ਤੁਹਾਡੇ ਸਿੱਖਾਂ ਦੇ ਹਾਲਾਤ ਆ। ਧੰਨ ਗੁਰੂ ਰਾਮਦਾਸ। ਤੇ ਬਾਕੀ ਭਾਈ ਨਿਰਵੈਰ ਸਿੰਘ ਨੇ ਕਿਹਾ ਸੀ ਤੁਹਾਨੂੰ ਮਿਲਣ ਵਾਸਤੇ ਮੈਨੂੰ। ਭਾਈ ਦਾ ਫੋਨ ਆਇਆ ਸੀ, ਤੁਸੀਂ ਕੀਤਾ ਫੋਨ ਉਹਨਾਂ ਨੂੰ, ਭਾਈ ਨੂੰ? ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਜਾਓ ਵੇਖ ਕੇ ਆਓ ਸਿੰਘ ਕਿਸ ਤਰ੍ਹਾਂ ਦਾ ਵਾ।
ਵੇਖ ਲਓ।
ਤੇ ਠੀਕ ਹੈ ਬਾਬੇ, ਇਦਾਂ ਵਾ ਕਿ ਤੁਸੀਂ ਤੁਹਾਨੂੰ ਕੱਲ੍ਹ ਮਿਲਿਓ। ਠੀਕ ਹੈ ਜੀ। ਤੇ ਕੱਲ੍ਹ ਤੁਸੀਂ ਟਾਹਲਾ ਸਾਹਿਬ ਆ ਜਿਓ।
ਪਤਾ ਕੀ ਕਿਹਾ ਸੀ ਕਾਕੇ ਨੇ ਜਿਹਨੇ ਮੈਨੂੰ ਨੰਬਰ ਦਿੱਤਾ? ਉਹ ਆਂਹਦਾ ਜਦੋਂ ਤੁਹਾਨੂੰ ਫੋਨ ਕਰਾਉਣਾ ਨਾ, ਇੱਕ ਵਾਰੀ ਕੋਈ ਧੰਨ ਬਾਬਾ ਜੀ ਦੀਪ ਸਿੰਘ ਜੀ, ਅੱਛਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਉਹ ਕਾਕੇ ਨੇ ਮੈਨੂੰ ਨੰਬਰ ਜਿਹਨੇ ਦਿੱਤਾ।
ਅੱਛਾ, ਉਹ ਕੀ ਕਹਿੰਦਾ? ਇਹ ਕਹਿ ਕੇ ਕਰਿਓ।
ਇਹ ਕਹਿ ਕੇ ਕਰਨਾ ਜੇ ਹਾਂ, ਹਾਂ।
ਤੇ ਫਿਰ ਉਹ ਫੋਨ ਇੱਕ ਲੱਗੂਗਾ।
ਮੰਨਣ ਵਾਲੀ ਗੱਲ।
ਅੱਛਾ, ਨਿਰਵੈਰ ਸਿੰਘ ਦਾ ਫੋਨ ਤਾਂ ਲੱਗਦਾ ਜਦੋਂ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਨਾਨਕ ਦੇਵ ਜੀ ਕਹਿ ਕੇ ਫੋਨ ਕਰੀਦਾ ਹੈ। ਸਹੀ ਗੱਲ ਆ, ਸਹੀ ਗੱਲ ਆ।
ਧੰਨ ਬਾਬਾ ਸ਼ਹੀਦਾਂ।
ਤੇ ਤੁਸੀਂ ਕਿਹਾ ਸੀ ਫੋਨ ਕਰਨ ਤੋਂ ਪਹਿਲੇ ਕਿਹਾ ਸੀ?
ਆਹੋ।
ਨਹੀਂ, ਜਦੋਂ ਫੋਨ ਤੁਸੀਂ ਕੀਤਾ, ਕਿਹਾ ਸੀ?
ਹਾਂਜੀ, ਹਾਂਜੀ, ਗਏ ਸਵੇਰ ਦੇ ਹੀ ਤੇ ਅਸੀਂ ਤਾਂ ਆਏ ਅੱਧੀ 12-1 ਵਜੇ ਦੇ ਗਏ।
ਹਾਂ, ਹਾਂ, ਕੋਈ ਨਹੀਂ, ਕੋਈ ਨਹੀਂ ਬਾਬੇ, ਤੁਸੀਂ ਆ ਜਾਇਓ। ਕੱਲ੍ਹ ਤੁਹਾਨੂੰ ਮਿਲ ਜੂਗਾ ਟਾਹਲਾ ਸਾਹਿਬ, ਤੁਹਾਨੂੰ ਇੱਕ ਨੰਬਰ ਦੇ ਦਿੰਦੇ ਆ, ਠੀਕ ਹੈ? 11 ਵਜੇ, 12 ਵਜੇ ਆ ਜਿਓ, ਠੀਕ ਹੈ? ਹਾਂ, ਤੁਹਾਡੇ ਹਾਲ ਆ ਬਾਬਾ ਜੀ, ਖੁਸ਼ ਕਿੱਦਾਂ ਹੋ ਜਾਂਦੇ ਹੋ? ਖੁਸ਼ ਕਿਵੇਂ ਹੋ ਜਾਂਦੇ ਹੋ, ਹੈਂ? ਖੁਸ਼ ਕਿਵੇਂ ਹੋ ਜਾਂਦੇ ਹੋ?
ਇਸ ਤਰ੍ਹਾਂ ਹੀ ਖੁਸ਼ ਰਹਿੰਦੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਇਹ ਸਿੱਖਾਂ ਦੇ ਹਾਲ ਆ। ਖੁਸ਼ੀ।
ਦੇਖੋ ਦੋ ਦੋ ਖਲੋਤੇ ਆ, ਜਦੋਂ ਨੰਬਰ ਨਹੀਂ ਲੱਗਣ ਡਿਆ।
ਖੁਸ਼ੀ ਕਿੱਡੀ ਹੈ ਬਾਬਿਓ।
ਚੰਗਾ ਜੀ।
ਧੰਨ ਗੁਰੂ ਰਾਮਦਾਸ। ਇੱਕ ਤੁਹਾਨੂੰ ਕੱਲ੍ਹ ਨਾ ਦਸਤਾਰ ਵੀ ਦੇਣੇ ਸੋਹਣੀ ਲੈ ਕੇ, ਠੀਕ ਹੈ?
ਅੱਛਾ ਜੀ।
ਹਾਂ, ਸੋਹਣੀਆਂ ਦਸਤਾਰਾਂ ਦਿੰਦੇ ਆ।
11 ਵਜੇ ਉੱਥੇ ਰਹੀਏ।
ਹਾਂ, 11 ਵਜੇ ਆ ਜਾਇਓ, ਠੀਕ ਹੈ ਜੀ? ਬਾਕੀ ਆ ਜਾਓ, ਆ ਜਾਓ ਸਿੰਘੋ, ਆ ਜਾਓ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਜਾਓ ਜੀ, ਬੈਠੋ, ਬੈਠੋ। ਮਾਤਾ ਜੀ, ਇਹ 'ਚ ਕੀ ਲੈ ਕੇ ਆਏ ਜੇ ਅੱਜ ਮੇਰੇ ਲਈ? ਇਹ 'ਚ ਕੀ ਲੈ ਕੇ ਆਏ ਜੇ?
ਉਹੀ ਕੱਲ੍ਹ ਵਾਲਾ ਥਰਮੋਸ ਹੀ ਇਹਦੇ ਵਿੱਚ ਪਿਆ। ਮੈਂ ਕਿਹਾ ਕਿਤੇ ਚਾਹ ਚੂਹ ਦਾ ਲੰਗਰ ਲੱਗਾ ਤੇ ਚੱਲ ਪਵਾ ਕੇ।
ਚਾਹ ਚੂਹ ਦਾ ਲੰਗਰ ਤੇ ਪਵਾ ਲਓਗੇ। ਤੇ ਇਹ 'ਚ ਕੀ ਪਾਇਆ ਜੇ ਸਿੰਘੋ ਤੁਸੀਂ? ਹੈਗਾ ਕੁਝ ਲੱਗਦਾ ਕੁਝ ਖਾਣ ਨੂੰ? ਲੱਗਦਾ ਹੈ ਝੋਲੇ ਝਾਲੇ। ਬਜ਼ੁਰਗ, ਇੱਕ ਗੱਲ ਦੱਸੋ, ਹੁਣ ਤੁਹਾਨੂੰ ਲੱਗਦਾ ਕਿ ਤੁਹਾਨੂੰ ਮਿਲ ਜੂਗਾ ਰਿਕਸ਼ਾ? ਕੀ ਸੋਚ ਕੇ ਆਏ ਘਰੋਂ?
ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਤੂੰ ਕਿਹਾ ਸੀ ਤੇ ਅਸੀਂ ਰਾਤ ਕੱਲ੍ਹ ਦੇ ਬੜਾ ਯਾਦ ਕਰਨ ਡਏ।
ਅੱਛਾ, ਯਾਦ ਕਰਨ ਡਏ ਆ ਕਿ ਰਿਕਸ਼ਾ ਦੇ ਦਿਓ?
ਕਰਦੇ ਰੋਜ਼ ਹੀ ਅਸੀਂ।
ਪਰ ਕੱਲ੍ਹ ਦੇ ਅਰਦਾਸ ਕਰਨ ਡਏ ਜੇ।
ਕੱਲ੍ਹ ਦਾ ਬਹੁਤਾ ਹੀ ਜ਼ਿਆਦਾ ਕੰਮ, ਜਦੋਂ ਕੋਈ ਵੈਸ਼ ਜਿਹਾ ਨਹੀਂ ਹੋ ਜਾਂਦਾ।
ਹਾਂ, ਆਸ ਹੋ ਜਾਂਦੀ ਹੈ, ਆਸ ਹੋ ਜਾਂਦੀ ਹੈ ਨਾ।
ਹਾਂਜੀ, ਹਾਂਜੀ।
ਤੁਹਾਨੂੰ ਆਸ ਬੱਝ ਗਈ ਹੈ। ਧੰਨ ਗੁਰੂ ਰਾਮਦਾਸ।
ਸੌਣ ਲੱਗਿਆਂ ਵੀ।
ਧੰਨ ਗੁਰੂ ਰਾਮਦਾਸ।
ਸਵੇਰੇ ਤੁਰਦਿਆਂ ਵੀ, ਉੱਠਦਿਆਂ ਵੀ।
ਅਰਦਾਸ ਕੀਤੀ ਹੈ।
ਮੱਥਾ ਟੇਕਿਆ ਨਾ।
ਹਾਂਜੀ।
ਬਾਬੇ ਦੀ ਤੇ ਵੀ ਹੱਥ ਪੱਲਾ ਜੋੜਿਆ।
ਇਹ ਰਿਕਸ਼ਾ ਮਿਲ ਜੇ।
ਆਹ ਗੁਰਦੁਆਰਾ ਸਾਹਿਬ ਹੈ ਨਾ, ਗੁਰਦੁਆਰਾ ਸਾਹਿਬ।
ਹਾਂ।
ਆਹ ਮੇਰੀ ਕੰਧ ਜੀ ਉਹਦੇ ਨਾਲ।
ਅੱਛਾ।
ਗੁਰਦੁਆਰਾ ਸਾਹਿਬ ਨਾਲ ਇੱਥੇ ਸਪੀਕਰ ਲੱਗਾ ਜੀ ਸਾਡਾ।
ਅੱਛਾ।
3 ਵਜੇ ਬਾਬਾ ਜੀ ਬੋਲਦੇ ਨੇ।
ਨਹੀਂ, ਨਹੀਂ ਮਾਤਾ ਜੀ, ਮੇਰਾ ਧਿਆਨ ਠਾਂਹ ਹੋ ਹੀ ਨਹੀਂ ਸਕਦਾ। ਅਸੀਂ ਤਾਂ ਤੁਹਾਡੇ ਨਾਲ ਹੀ ਆ ਜੀ। ਗੁਰੂ ਸਾਹਿਬ ਨੇ ਸਾਡਾ ਹੁਕਮ ਹੀ ਇਸ ਤਰ੍ਹਾਂ ਦਾ ਲਾਇਆ ਹੋਇਆ ਮਾਲਕ। ਲੋ ਬਾਬਾ ਜੀ, ਮੂੰਹ ਮਿੱਠਾ ਕਰੋ, ਤੁਹਾਡੀ ਗੱਡੀ ਆ ਗਈ ਹੈ ਜੀ ਗੁਰੂ ਸਾਹਿਬ ਵੱਲੋਂ। ਚਲੋ ਕਰੋ ਮੂੰਹ ਮਿੱਠਾ। ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਵਾਸਤੇ ਨਵਾਂ ਰਿਕਸ਼ਾ ਭੇਜਿਆ ਜੀ। ਆ ਲਈ ਮਾਤਾ ਹੁਣ, ਠੀਕ ਹੈ, ਇਹ ਸੂਟ ਤੇਰੇ ਵਾਸਤੇ। ਬਾਬਾ ਜੀ, ਤੁਹਾਡੀ ਗੱਡੀ ਰੈਡੀ ਆ, ਰਾਜੇ ਘੁਮਾ ਕੇ ਲਿਆ ਰਿਕਸ਼ਾ ਇੱਧਰ ਨੂੰ ਤੇ ਤੁਹਾਨੂੰ ਦਿਖਾ ਦਈਏ ਗੱਡੀ ਕਿਹੜੀ ਆ ਤੇ ਤੁਹਾਨੂੰ ਕਿਹਨੇ ਦਿੱਤੀ ਆ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਕਿਹਨੇ ਦਿੱਤੀ ਆ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਨੇ। ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਹੈ ਤੁਹਾਨੂੰ ਗੱਡੀ।
ਵਿੱਚ ਕਹਿਣਾ ਹੈ, ਤੇਰੀ ਆਸ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਤੇਰੀ ਆਸ।
ਹਾਂ, ਤੇਰੀ ਆਸ ਸਤਿਗੁਰੂ ਨੇ ਦਿੱਤੀ ਹੈ, ਅਸੀਂ ਨਹੀਂ ਤੁਹਾਨੂੰ ਦਿੱਤੀ ਹੈਗੀ, ਠੀਕ ਹੈ। ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਬਜ਼ੁਰਗੋ। ਤੇ ਇੱਕ ਚੀਜ਼ ਹੋਰ, ਤੁਹਾਡੀ ਦਸਤਾਰ ਨਹੀਂ ਹੈਗੀ, ਠੀਕ ਹੈ ਜੀ। ਤੁਹਾਡੀ ਦਸਤਾਰ ਤੁਸੀਂ ਲੈਣੀ ਆ, ਇਹ ਤੁਸੀਂ ਦਸਤਾਰ ਲੈ ਕੇ ਆਣੀ ਆ, ਠੀਕ ਹੈ ਸਿੰਘੋ। ਮੇਰੇ ਕੋਲ ਹੈਗੀਆਂ ਦਸਤਾਰਾਂ, ਉਹ ਐਕਚੁਅਲੀ ਕਾਰ 'ਚ ਪਈਆਂ ਤੇ ਮੈਂ ਕਾਰ ਲੈ ਕੇ ਨਹੀਂ ਆਇਆ, ਮੈਂ ਬੁਲਟ ਲੈ ਕੇ ਆਇਆ, ਨਹੀਂ ਤੇ ਮੈਂ ਤੁਹਾਨੂੰ ਉਹਦੇ ਚੋਂ ਕੱਢ ਕੇ ਦੇ ਦੇਣੀ ਸੀ। ਹੁਣ ਤੁਸੀਂ ਦਸਤਾਰ ਜ਼ਰੂਰ ਲੈਣੀ ਆ। ਲਓ, ਆਹ ਛਕੋ, ਤਿਆਰ ਹੋਣੀ ਤਾਂ ਛਕੋ।
ਛਕੋ, ਛਕੋ। ਖੋਲ੍ਹ ਦੇ, ਖੋਲ੍ਹ ਦੇ, ਬਸ ਕੱਢ ਦੇ ਬਾਹਰ। ਛਕੋ ਉਹਨੂੰ ਪਹਿਲੇ। ਮਾਤਾ ਜੀ, ਆਹ ਚੱਪਲ ਪਾਓ ਪਹਿਲੇ ਤੁਸੀਂ। ਠੀਕ ਆ, ਧੰਨ ਗੁਰੂ ਰਾਮਦਾਸ। ਬਸ, ਇਹ ਸਾਡੇ ਸਿੱਖਾਂ ਦੇ ਹਾਲ ਹੈ ਜੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਨਾ, ਘਸਮੈਲੀਆਂ ਦਸਤਾਰਾਂ, ਹੱਸਦੇ ਚਿਹਰੇ, ਦੁੱਖ ਕੋਈ ਨਹੀਂ ਬਾਬਿਓ। ਇਹ ਗੁਰੂ ਦੀ ਕਿਰਪਾ ਵਾ। ਕੋਈ ਗਰੀਬੀ, ਗਰੀਬੀ ਕਿੱਥੇ ਹੈ? ਲੋਕ ਉਹ ਮੈਨੂੰ ਕਹਿੰਦੇ ਆ ਨਾ ਕਿ ਘਸਮੈਲੀਆਂ ਦਸਤਾਰਾਂ, ਕਹਿੰਦਾ ਹੈਗੀਆਂ ਘਸਮੈਲੀਆਂ, ਪਾਟੀਆਂ ਘਸਮੈਲੀਆਂ। ਬਾਬਾ ਜੀ, ਇੱਧਰ ਮਾੜਾ ਘੁਮਾਇਓ ਜਰਾ। ਮੈਂ ਝੂਠ ਨਹੀਂ ਬੋਲਦਾ ਸਿੰਘੋ, ਆਹ ਹਾਲ ਜੇ ਤੁਹਾਡੇ ਸਿੱਖਾਂ ਦੇ। ਆਹ ਦੇਖੋ ਤੁਸੀਂ, ਆਹ ਚਾਰ ਚਾਰ ਕਮੀਜ਼ਾਂ ਪਾਈਆਂ ਜੇ, ਇੱਕ ਆਹ ਥੱਲੇ ਵੀ। ਇਹ ਕਿਉਂ ਪਾਈਆਂ? ਕਿਉਂਕਿ ਸਵੈਟਰ ਨਹੀਂ ਹੈਗਾ। ਆਹ ਜਿਹੜਾ ਉੱਪਰੋਂ ਜਿਹੜੀ ਜੈਕਟ ਪਾਈ ਆ, ਆਹ ਦੇਖ ਲਓ, ਆਹ ਵੀ ਕਿਸੇ ਨੇ ਤੇ ਲੈ ਕੇ ਦਿੱਤੀ ਬਾਬਾ ਜੀ, ਕਿਸੇ ਦੀ ਪਾਈ ਨਾ, ਕਿਸੇ ਦੀ ਪਾਈ ਆ। ਤੇ ਮਾਤਾ ਦੇ ਕੋਲ ਇੱਕ ਚੱਪਲ ਨਹੀਂ ਸੀ ਹੈਗੀ, ਤੇ ਮੈਂ ਮਾਤਾ ਨੂੰ ਹੁਣ ਇੱਕ ਚੱਪਲ ਲੈ ਕੇ ਦਿੱਤੀ ਆ। ਤੇ ਆਹ ਬਜ਼ੁਰਗ ਆਏ ਆ ਜੀ ਰਿਕਸ਼ਾ ਲੈਣ ਵਾਸਤੇ, ਤੇ ਰਿਕਸ਼ਾ ਵੀ ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਮਾਲਕ ਨੇ ਲੈ ਦਿੱਤਾ। ਆਹ ਸਾਹਮਣੇ ਰਿਕਸ਼ਾ ਖੜ੍ਹਾ ਜਿਹੜਾ ਬਜ਼ੁਰਗਾਂ ਨੂੰ ਅਸੀਂ ਲੈ ਦਿੱਤਾ ਹੋਇਆ। ਠੀਕ ਹੈ ਜੀ।
ਬਾਬਾ ਜੀ ਨੇ ਗੱਡੀ ਦਿੱਤੀ ਆ।
ਉਹ ਬਾਬਾ ਜੀ ਨੇ ਨਹੀਂ ਦਿੱਤੀ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ ਪਿਆਰਿਓ, ਤੁਹਾਡੀ ਗੱਡੀ ਆ। ਚਲੋ ਮਾਤਾ ਜੀ, ਬੈਠੋ ਤੁਸੀਂ ਉੱਪਰ। ਅੱਜ ਤੁਹਾਡੀ ਨਵੀਂ ਗੱਡੀ ਆ ਗਈ ਹੈ, ਇਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਹੈ। ਅੱਜ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤਾ ਜੀ, ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਹੁਣ ਤੁਸੀਂ ਕਮਾਈ ਕਰਨੀ ਹੈ ਤੇ ਆਪਣਾ ਕਮਾਈ ਕਰਕੇ ਆਪਣਾ ਕਰਨਾ ਜੀ, ਠੀਕ ਹੈ? ਹਾਂ, ਬਸ ਠੀਕ ਹੈ, ਠੀਕ ਹੈ। ਚਲੋ ਲੈ ਜਾਓ ਹੁਣ ਤੁਸੀਂ, ਹੈਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਾਤਾ ਕਹਿੰਦੀ ਮੈਂ ਧੁੱਪ ਨਾ ਲੱਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੱਖੋ, ਅਜਿਹੇ ਗੁਰਸਿੱਖਾਂ ਦੀ ਮਦਦ ਕਰਿਆ ਕਰੋ ਜਿਨ੍ਹਾਂ ਨੂੰ ਲੋੜ ਹੁੰਦੀ ਆ।